ਅੱਜ ਤਰਨਤਾਰਨ ਜ਼ਿਲ੍ਹੇ ਦੇ ਆੜ੍ਹਤੀਏ ਦੁਖੀ ਹੋ ਕੇ ਡੀਸੀ ਤਰਨਤਾਰਨ ਦੇ ਸਨਮੁਖ ਪੇਸ਼ ਹੋਏ ਹਨ। ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ। ਉਹਨਾਂ ਨੇ ਆੜ੍ਹਤੀਆਂ ਨੇ ਬਾਰ-ਬਾਰ ਸਮਾਂ ਮੰਗਿਆ ਕਿ ਸਾਡੇ ਦੁੱਖੜੇ ਸੁਣ ਲਓ, ਦੁੱਖੜੇ ਸੁਣ ਲਓ। ਅਖੀਰ ਅੱਜ ਉਹਨਾਂ ਨੂੰ ਸਮਾਂ ਦਿੱਤਾ ਗਿਆ ਤੇ ਉਹਨਾਂ ਨਾਲ ਇੱਕ ਮੀਟਿੰਗ ਹੋਈ। ਇੱਕ ਪ੍ਰਭਾਵਸ਼ਾਲੀ ਇਕੱਠ ਜ਼ਿਲ੍ਹਾ ਤਰਨਤਾਰਨ ਦੇ ਆੜ੍ਹਤੀਆਂ ਦਾ ਸਰਦਾਰ ਕੁਲਬੀਰ ਸਿੰਘ ਜ਼ਿਲ੍ਹਾ ਪ੍ਰਧਾਨਗੀ ਦੀ ਅਗਵਾਈ ਹੇਠ ਇਕੱਠਾ ਹੋਇਆ ਤੇ ਉੱਥੇ ਕਈ ਚੀਜ਼ਾਂ ਨੂੰ, ਇਹਨਾਂ ਦੀਆਂ ਸਮੱਸਿਆਵਾਂ ਨੂੰ ਅੱਗੇ ਰੱਖਿਆ ਗਿਆ। ਗਰਮਾ ਸਰਦੀ ਵੀ ਹੋਈ ਤੇ ਉਹਦਾ ਹੱਲ ਵੀ ਕੁਝ ਨਿਕਲੇ ਹਨ। ਆਓ ਇਹਨਾਂ ਸਰਦਾਰ ਕੁਲਬੀਰ ਸਿੰਘ ਹੋਣਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕੀ ਕੀ ਗੱਲਾਂ ਬਾਤਾਂ ਤੇ ਮੁੱਖ ਕੀ ਵਿਸ਼ਾ ਸੀਗਾ ਤੇ ਕਿੰਨਾ ਕੁ ਤੁਹਾਨੂੰ ਭਰੋਸਾ ਦਿੱਤਾ?
ਮੈਂ ਪ੍ਰਧਾਨ ਕੁਲਬੀਰ ਸਿੰਘ, ਜ਼ਿਲ੍ਹਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਤਰਨਤਾਰਨ। ਸਾਡਾ ਜਿਹੜਾ ਮੁੱਖ ਮਸਲਾ ਸੀ, ਸਾਡੇ ਜ਼ਿਲ੍ਹੇ ਦੀਆਂ ਕਰੀਬ ਕਰੀਬ ਪੰਦਰਾਂ ਵੀਹ ਮੰਡੀਆਂ ਐਸੀਆਂ ਜਿੱਥੇ ਟੈਂਡਰਕਾਰਾਂ ਵੱਲੋਂ ਕੋਈ ਮਾਲ ਤੱਕ ਲਿਫਟ ਨਹੀਂ ਸੀ ਕੀਤਾ। ਉਹਦੇ ਵਿੱਚ ਖਾਸ ਕਰਕੇ ਜਿੱਦਾਂ ਸੁਰ ਸਿੰਘ ਸੀ, ਅੱਗੇ ਸੋਹਲਿਆ, ਝਬਾਲ, ਚੀਮਾ, ਮੁੰਡਾ ਪਿੰਡ, ਚੋਹਲਾ ਸਾਹਿਬ, ਗੰਡੀਵਿੰਡ, ਧੱਤਲ, ਕੋਟ ਬੁੱਢਾ ਜਾਂ ਛੋਟੀਆਂ-ਮੋਟੀਆਂ ਹੋਰ ਮੰਡੀਆਂ ਸੀ। ਉਸ ਸਮੱਸਿਆ ਨੂੰ ਲੈ ਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਆਪਣਾ ਇੱਕ ਮੰਗ ਪੱਤਰ ਦਿੱਤਾ ਤੇ ਨਾਲੇ ਉਹਨਾਂ ਨਾਲ ਖੁੱਲ੍ਹੀ ਬਹਿਸ ਕੀਤੀ ਕਿ ਇਹ ਸਾਡੇ ਜਿਹੜੇ ਆ ਲਿਫਟਿੰਗ ਦਾ ਜਿਹੜੇ ਆ ਮਸਲੇ ਹੱਲ ਕਰੋ। ਟੈਂਡਰਕਾਰ ਟੈਂਡਰਕਾਰ ਪਾ ਲੈਂਦੇ, ਉਹਨਾਂ ਕੋਲ ਗੱਡੀਆਂ ਨਹੀਂ ਹੁੰਦੀਆਂ। ਜਿੱਥੇ ਜਿੱਥੇ ਜ਼ਿਲ੍ਹੇ ਦੇ ਵਿੱਚ ਆੜ੍ਹਤੀ ਕੰਮ ਕਰ ਰਿਹਾ, ਉਹਨਾਂ ਨੇ ਚਾਲੀ ਪਰਸੈਂਟ ਦੇ ਵੀ ਅਬਵ ਜਿਹੜੀ ਉਹ ਲਿਫਟਿੰਗ ਕਰਤੀ ਆ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜੇ ਟੈਂਡਰਕਾਰਾਂ ਕੋਲੋਂ ਗੱਡੀਆਂ ਨਹੀਂ ਆ ਤੇ ਉਹ ਕੰਮ ਜਿਹੜਾ ਕਾਨੂੰਨ ਦੇ ਮੁਤਾਬਕ ਸਾਨੂੰ ਦਿੱਤਾ ਜਾਵੇ, ਅਸੀਂ ਉਹ ਕੰਮ ਸਿਰੇ ਕਰ ਦਾਂਗੇ। ਲਗਭਗ ਉਹਨਾਂ ਨੇ ਸਾਡੇ ਪੰਜਾਹ ਪਰਸੈਂਟ ਮਸਲੇ ਮੰਡੀਆਂ ਦੇ ਜਿਹੜੇ ਆ ਟੈਂਡਰ, ਉਹ ਸਾਨੂੰ ਪੰਜਾਹ ਪਰਸੈਂਟ ਦਾ ਜਿਹੜੇ ਉਹ ਅਲਾਊ ਹੋ ਗਏ ਸੀ ਸਾਡੇ ਮੀਟਿੰਗ ਤੋਂ ਪਹਿਲਾਂ। ਜਿਹੜੀਆਂ ਇੱਕ ਦੋ ਮੰਡੀਆਂ ਰਹਿ ਗਈਆਂ, ਕੱਲ੍ਹ ਸ਼ਾਮ ਤੱਕ ਉਹ ਮਸਲੇ ਸਾਡੇ ਉਹ ਹੱਲ ਹੋ ਜਾਣਗੇ। ਤੇ ਦੂਸਰਾ ਸਾਡਾ ਪੁਆਇੰਟ ਸੀ ਜਿੱਥੇ ਬਾਰਦਾਨੇ ਦੀ ਕਮੀ ਸੀ ਕੁਝ ਮੰਡੀਆਂ 'ਚ, ਉਹਨਾਂ ਆਖਿਆ ਕੰਟੇਨਰ ਆ ਰਿਹਾ, ਸ਼ਾਮ ਤੱਕ ਆ ਜਾਣਗੇ, ਮੰਡੀਆਂ 'ਚ ਪਹੁੰਚ ਜੂਗੀ, ਬਾਰਦਾਨੇ ਦੀ ਕੋਈ ਕਮੀ ਨਹੀਂ ਆ। ਤੀਸਰਾ ਸਾਡਾ ਕਿ ਜਿਹੜੇ ਟੈਂਡਰ ਕਾਰਾਂ ਵਾਲੇ ਪਿਛਲੇ ਬਕਾਏ ਆ ਕਿਸੇ ਮੰਡੀ ਦਾ, ਕਿਸੇ ਦਾ ਕੋਈ ਪੰਜ ਲੱਖ, ਕਿਸੇ ਦਾ ਸੱਤ ਲੱਖ, ਦਸ ਲੱਖ, ਉਹ ਕਿਸੇ ਦਿਨ ਸਾਡੇ ਕੋਲ ਸਬੂਤ ਲੈ ਕੇ ਉਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਉਹਨਾਂ ਤੇ ਅਸੀਂ ਜ਼ਰੂਰ ਕਰਾਵਾਂਗੇ। ਐਫ ਆਈ ਆਰ ਤੱਕ ਉਹਨਾਂ ਨੇ ਸਾਨੂੰ ਕਰਾਉਣ ਦਾ ਭਰੋਸਾ ਦਿੱਤਾ ਜੀ।
ਇੱਕ ਪ੍ਰਧਾਨ ਜੀ ਦੱਸੋ ਕਿ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਿੰਨੇ ਕੁ ਟੈਂਡਰਕਾਰ ਆ ਆਪਣੇ ਤਰ- ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤੁਹਾਡੇ ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਟੈਂਡਰਕਾਰ ਆ ਜਿਹੜੇ ਸਾਰੇ ਜ਼ਿਲ੍ਹੇ ਦੇ ਟੈਂਡਰ ਲੈਂਦੇ?
ਲਗਭਗ ਹੀ ਸਾਡੇ ਪੱਚੀ ਕਲਸਟਰ ਬਣਦੇ ਆ ਜ਼ਿਲ੍ਹੇ ਦੇ ਵਿੱਚ, ਸੱਠ ਮੰਡੀਆਂ, ਸਾਢੇ ਸੱਤ ਲੱਖ ਮਤਲਬ ਇੱਕ ਕਰੋੜ ਤੇ ਪੰਜਾਹ ਲੱਖ ਬੈਗ ਦੀ ਆਮਦ ਹੁੰਦੀ ਆ ਜਿਹੜੀ ਉਹਨਾਂ ਟੈਂਡਰਕਾਰਾਂ ਚੁੱਕਣੀ ਹੁੰਦੀ ਆ। ਟੈਂਡਰਕਾਰ ਉਂਗਲਾਂ ਦੇ ਗਿਣੇ ਜਾਣ ਵਾਲੇ ਆ, ਵੱਧ ਤੋਂ ਵੱਧ ਛੇ ਸੱਤ ਬੰਦੇ ਆ ਤੇ ਉਹਨਾਂ ਕੋਲੋਂ ਕੋਈ ਵੀ ਗੱਡੀ ਨਹੀਂ। ਖਾਸ ਕਰਕੇ ਵੀ ਤਰਨਤਾਰਨ ਜ਼ਿਲ੍ਹੇ ਦਾ ਕੋਈ ਵੀ ਆਖੇ ਟਰਾਂਸਪੋਰਟਰ ਵੀ ਮੈਂ ਆੜ੍ਹਤੀਆਂ ਦੀ ਹੈਲਪ ਤੋਂ ਬਿਨਾਂ ਮਾਲ ਢੋਦਾ, ਉਹ ਪੋਸੀਬਲ ਔਖਾ ਵਾ ਕੰਮ। ਉਹ ਆੜ੍ਹਤੀਏ ਹੀ ਅੱਗੇ ਹੀ ਮਾਲ ਢੋਂਦੇ ਆ। ਟੈਂਡਰਕਾਰ ਜਿਹੜਾ ਸਰਕਾਰ ਕੋਲ ਪੇਮੈਂਟ ਲੈ ਜਾਂਦਾ ਤੇ ਆੜ੍ਹਤੀਆਂ ਨੂੰ ਪੈਸੇ ਨਹੀਂ ਦਿੰਦਾ ਤੇ ਆੜ੍ਹਤੀਆ ਜਿਹੜਾ ਵਾ ਉਹਦੀ ਜਿਹੜੀ ਆ ਉਹਦੇ ਤੇ ਬਹੁਤ ਬੋਝ ਪੈਂਦਾ। ਇਹ ਸਾਰੀਆਂ ਗੱਲਾਂ ਸਾਡੀਆਂ ਡੀਸੀ ਸਾਹਿਬ ਨਾਲ ਖੁੱਲ੍ਹ ਕੇ ਹੋਈਆਂ ਨੇ। ਉਹਨਾਂ ਕਿਹਾ ਵੀ ਮੈਂ ਇਸ ਜ਼ਿਲ੍ਹੇ ਦੇ ਵਿੱਚੋਂ ਪੂਰੀ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਜਿਹੜੀ ਇਹ ਖਰਾਬੀ ਹੁੰਦੀ ਆ, ਮੈਂ ਉਹਨਾਂ ਨੂੰ ਇੱਕ ਨੱਥ ਪਾ ਦੂੰਗਾ।
ਕਿੰਨੀਆਂ ਕੁ ਮੰਡੀਆਂ ਦੇ ਆੜ੍ਹਤੀਆਂ ਦੇ ਬਕਾਏ ਆ ਟੈਂਡਰਕਾਰਾਂ ਵੱਲ?
ਉਹ ਕਰੀਬ ਨੌ ਦਸ ਮੰਡੀਆਂ ਦੇ ਬੰਦੇ ਆਏ ਸੀ, ਉਹਨਾਂ ਮੈਨੂੰ ਚੈੱਕ ਵੀ ਦਿਖਾਏ ਸੀ। ਮੈਂ ਸਮਝਦਾ ਵੀ ਘੱਟੋ ਘੱਟ ਵੀ ਸੱਤਰ ਅੱਸੀ ਲੱਖ ਨੀਅਰ ਅਬਾਊਟ ਹੋ ਸਕਦਾ ਵੀ ਕਰੋੜ ਰੁਪਈਆ ਵੀ ਹੋ ਸਕਦਾ ਵਾ। ਮੰਡੀਆਂ ਜਿਹੜੀਆਂ ਮੰਡੀਆਂ ਦੇ ਬੰਦੇ ਨੇ ਉਹਨਾਂ ਦੇ ਵੀ ਪੈਸੇ, ਕਈਆਂ ਮੰਡੀਆਂ ਦੀ ਸਮੁੱਚੀ ਪੇਮੈਂਟ ਰਹਿਣ ਡਈ ਆ ਕਾਫੀ ਸਾਲਾਂ ਦੀ, ਪਰ ਕੋਈ ਵੀ ਜ਼ਿਲ੍ਹੇ ਦੀ ਐਸੀ ਮੰਡੀ ਨਹੀਂ ਜਿਹਦਾ ਘੱਟੋ ਘੱਟ ਵੀ ਗਿਣੀਏ ਤੇ ਤਿੰਨ ਚਾਰ ਲੱਖ ਰੁਪਈਏ ਤੋਂ ਘੱਟ ਹੋਊਗਾ। ਕਈਆਂ ਦੇ ਘਰਿਆਲੇ ਮੰਡੀ ਆ, ਉਹਦਾ ਪੰਦਰਾਂ ਲੱਖ ਰੁਪਈਆ ਇਕੱਲੀ ਮੰਡੀ ਦਾ, ਤੇ ਸੱਠ ਮੰਡੀਆਂ ਦਾ ਐਵਰੇਜ ਲਾ ਲਓ ਕਿੱਥੇ ਚਲੇ ਜਾਂਦਾ ਜੀ ਕੰਮ। ਤੇ ਉਹਨਾਂ ਦੇ ਉੱਪਰ ਜਿਹੜਾ ਸਕੰਜਾ ਉਹ ਪੂਰਾ ਕੱਸਿਆ ਜਾਊਗਾ ਜੀ।
ਜਿਨ੍ਹਾਂ ਮੰਡੀਆਂ 'ਚ ਆੜ੍ਹਤੀਆਂ ਕੋਲ ਟੈਂਡਰ ਆ ਤੇ ਉਹ ਰਫ਼ਤਾਰ ਫੜ ਰਹੀ ਉਹ ਮੰਡੀਆਂ?
ਬਿਲਕੁਲ ਜੀ, ਮੇਰੀ ਮੰਡੀ ਦੇ ਵਿੱਚ ਇੱਕ ਲੱਖ ਪਚਾਨਵੇਂ ਹਜ਼ਾਰ ਖਰੀਦ ਆ ਅੱਜ ਤੱਕ, ਤੇ ਸਾਡੀ ਕੱਲ੍ਹ ਸ਼ਾਮ ਤੱਕ ਜਿਹੜੀ ਉਹ ਸੱਠ ਹਜ਼ਾਰ ਲਿਫਟਿੰਗ ਹੋਈ ਆ। ਅੱਜ ਰਾਤ ਨੂੰ ਜੋ ਗੱਡੀਆਂ ਅਨਲੋਡ ਹੋ ਗਈਆਂ, ਸਾਨੂੰ ਮੰਡੀ ਚੋਂ ਫੋਨ ਆ ਗਿਆ, ਉਹ ਹੜਤਾਲ ਕਰਕੇ ਬੰਦੇ ਉੱਥੇ ਰੁਕੇ ਸੀ, ਤੇ ਮੇਰੇ ਹਿਸਾਬ ਨਾਲ ਵੀ ਦਸ ਹਜ਼ਾਰ ਅਸੀਂ ਅੱਜ ਹੀ ਚੁੱਕ ਦਾਂਗੇ। ਲਗਭਗ ਪੰਜਾਹ ਪਰਸੈਂਟ ਅਸੀਂ ਕੱਲ੍ਹ ਨੂੰ ਮੰਡੀ ਜਿਹੜੀ ਉਹ ਚੁੱਕ ਦੇਣੀ ਹੈ।
ਰੂਲ ਮੁਤਾਬਕ ਕਿੰਨੇ ਦਿਨਾਂ ਦੇ ਵਿੱਚ ਮਾਲ ਚੁੱਕਣਾ ਬਣਦਾ?
ਇਹ ਜੀ ਜਦੋਂ ਪਰਚੇਜ ਪੈ ਜਾਂਦੀ ਆ, ਉਹਦੇ ਬਹੱਤਰ ਘੰਟੇ ਦੇ ਵਿੱਚ ਵਿੱਚ ਜਿਹੜਾ ਵਾ ਟੈਂਡਰਕਾਰ ਨੇ ਪਰਚੇਜ ਦੇ ਮੁਤਾਬਕ ਮਾਲ ਚੱਕਣਾ ਹੁੰਦਾ ਵਾ। ਤੇ ਪਰ ਟੈਂਡਰਕਾਰ ਤੇ ਅਜੇ ਤੱਕ ਮੰਡੀਆਂ ਦੇ ਵਿੱਚ ਗੱਡੀਆਂ ਤੇ ਲੈ ਕੇ ਕੀ ਆਉਣੀਆਂ ਸੀ, ਉਹਨਾਂ ਨੇ ਆਪਣੀ ਅਜੇ ਤੱਕ ਸ਼ਕਲ ਵੀ ਨਹੀਂ ਮੰਡੀਆਂ 'ਚ ਵਿਖਾਈ।
ਇਹ ਜਿਹੜੇ ਉਂਗਲਾਂ ਦੇ ਗਿਣੇ ਜਾਣ ਵਾਲੇ ਟੈਂਡਰਕਾਰ ਹੈ, ਇਹਨਾਂ ਨੂੰ ਟੈਂਡਰ ਹੀ ਕਿਉਂ ਦਿੱਤੇ ਜਾਂਦੇ ਆ?
ਇਹਨਾਂ ਨੂੰ ਜੀ ਵੇਖੋ, ਇਹਨਾਂ ਕੋਲ ਕਾਗਜ਼ ਪੱਤਰ ਪੂਰੇ ਹੁੰਦੇ ਆ ਤੇ ਇਹ ਆੜ੍ਹਤੀਆਂ ਨਾਲੋਂ ਥੋੜ੍ਹਾ ਜਿਹਾ, ਕਿਉਂਕਿ ਉਹਨਾਂ ਦਾ ਉਹ ਕਿੱਤਾ ਹੋਵਾ, ਸਾਡਾ ਆੜ੍ਹਤ ਦਾ ਕਿੱਤਾ ਤੇ ਸਾਨੂੰ ਆਪਣੇ ਕੰਮ ਦੇ ਪ੍ਰੋਫੈਸ਼ਨਲ ਆ ਅਸੀਂ, ਸਾਨੂੰ ਪਤਾ ਕਿਵੇਂ ਕਰਨਾ। ਇਹਨਾਂ ਦਾ ਉਹ ਕਿੱਤਾ ਵਾ ਠੱਗੀ ਮਾਰਨ ਦਾ। ਤੇ ਇਹ ਅਸੀਂ ਪਿਛਲੇ ਸਾਲ ਟੈਂਡਰ ਪਾਏ ਸੀ, ਸਾਡੇ ਕਾਗਜ਼ ਵੀ ਪਾਸ ਹੋਏ ਸੀ, ਪਾਸ ਪਰ ਸਾਨੂੰ ਕੁਛ ਟੈਂਡਰ ਸਲੈਬ ਦੇ ਵਿੱਚ, ਰੇਟ ਸਲੈਬ ਦੇ ਵਿੱਚ ਉਹ ਟੈਂਡਰ ਸਾਡੇ ਕੋਲ ਲੈ ਗਏ, ਸਾਨੂੰ ਨਹੀਂ ਮਿਲੇ, ਉਹਨਾਂ ਨੇ ਘੱਟ ਰੇਟ ਤੇ ਟੈਂਡਰ ਲੈ ਲਏ ਸੀ।
ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਆੜ੍ਹਤੀ ਆ ਸਾਡੀ ਜਿਹੜੀ ਸੂਚਨਾ ਮੁਤਾਬਕ, ਤੇ ਇਸ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਆੜ੍ਹਤੀਏ ਹੋਣਗੇ। ਇਲੈਕਸ਼ਨ ਚੱਲ ਰਹੀ ਆ, ਪੰਜਾਬ ਦਾ ਫੈਸਲਾ ਤਾਂ ਪੰਜਾਬ ਪ੍ਰਧਾਨ ਤੁਹਾਡੇ ਲੈ ਸਕਦੇ ਆ, ਉਹ ਤੁਹਾਡੀ ਜੁਰਿਸਡਿਕਸ਼ਨ ਨਹੀਂ ਬਣਦੀ। ਇਲੈਕਸ਼ਨ ਜ਼ੋਰਾਂ ਤੇ ਆ, ਜਿਹੜੀ ਮੌਜੂਦਾ ਸਰਕਾਰ ਹੁੰਦੀ ਆ ਉਹਦੀ ਇਹਦੇ ਲਈ ਜਵਾਬਦੇਹੀ ਬਣਦੀ ਆ। ਜਿੰਨੀਆਂ ਮੁਸ਼ਕਲਾਂ ਆ ਰਹੀਆਂ, ਜਿੰਨਾ ਕੁ ਤੁਸੀਂ ਸਾਰੇ ਦੁਖੀ ਹੋ ਰਹੇ ਹੋ, ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹੋ, ਕਿ ਭਵਿੱਖ 'ਚ ਤੁਹਾਡੀ ਕੋਈ ਯੋਜਨਾ ਹੈ ਆ ਕਿ ਜਿਹੜਾ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਖਿਲਾਫ ਜਾਂ ਉਹਦਾ ਬਾਈਕਾਟ ਕਰਨ ਦਾ ਜਾਂ ਕੋਈ ਉਹਦਾ ਕੋਈ ਹੱਕ 'ਚ ਵੀ ਹੋਣਗੇ ਕਿ ਆੜ੍ਹਤੀਏ, ਕੀ ਪ੍ਰੋਗਰਾਮ ਆ ਤੁਹਾਡਾ, ਕੋਈ ਇਹਦਾ ਦਿੱਤਾ ਜਾ ਸਕਦਾ ਕੱਲ੍ਹ ਨੂੰ ਕੋਈ ਸੱਦਾ?
ਵੇਖੋ ਜੀ, ਜਿਹੜੀ ਤੁਹਾਡੀ ਗੱਲ ਆ ਵੀ ਇਹ ਕਰੀਬ ਪੰਜਾਹ ਹਜ਼ਾਰ ਆੜ੍ਹਤੀ ਆ ਪੰਜਾਬ 'ਚ ਆ, ਮੇਰੇ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਅਸੀਂ ਪੰਦਰਾਂ ਸੌ ਦੇ ਕਰੀਬ ਆ, ਹੋ ਸਕਦਾ ਜ਼ਿਆਦਾ ਹੀ ਹੋਣ। ਪਰ ਇਹ ਜਿਹੜੀ ਟੈਂਡਰ ਦੀ ਮੁਸ਼ਕਲ ਹੈ, ਇਹ ਤਰਨਤਾਰਨ ਜ਼ਿਲ੍ਹਾ, ਅੱਗੇ ਆ ਜਾਓ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਬਾਕੀ ਪੰਜਾਬ ਦੇ ਵਿੱਚ ਕੋਈ ਮੁਸ਼ਕਲ ਨਹੀਂ ਗੀ।
ਨਹੀਂ, ਜ਼ਿਲ੍ਹਾ ਤਰਨ ਤਾਰਨ ਦੱਸੋ।
ਜ਼ਿਲ੍ਹਾ ਤਰਨਤਾਰਨ ਦੇ ਵਿੱਚ ਟੈਂਡਰ ਕਰਨ ਦੀ ਮੁਸ਼ਕਲ ਹੈਗੀ ਆ, ਪਰ ਜਿਹੜੀ ਤੁਸੀਂ ਇਹ ਗੱਲ ਕੀਤੀ ਰਾਜਨੀਤਿਕ ਪਾਰਟੀਆਂ ਦੀ, ਅਸੀਂ ਆਪਣੇ ਅੱਜ ਸਲਾਹਕਾਰ ਕਮੇਟੀ ਨਾਲ ਜ਼ਿਲ੍ਹੇ ਲੈਵਲ ਤੇ ਸਲਾਹ ਕਰਾਂਗੇ। ਜਦੋਂ ਪਿੰਡਾਂ ਦੇ ਵਿੱਚ ਸਾਡੇ ਕੋਲ ਵੋਟਾਂ ਮੰਗਣ ਆਉਣਗੇ, ਅਸੀਂ ਇਹ ਮੁੱਦਾ ਉਹਨਾਂ ਦੇ ਅਗਾੜੀ ਬੜੇ ਜ਼ੋਰ ਸ਼ੋਰ ਨਾਲ ਉਭਾਰਾਂਗੇ ਕਿ ਤੁਸੀਂ ਜੇ ਪਾਰਲੀਮੈਂਟ ਦੇ ਵਿੱਚ ਤੁਹਾਨੂੰ ਹੀ ਜਿਤਾ ਕੇ ਭੇਜਦੇ ਆ ਤੇ ਇਹ ਸਾਡੇ ਜਿਹੜੇ ਉੱਥੇ ਪਾਰਲੀਮੈਂਟ ਦੇ ਮੁੱਦੇ ਚੁੱਕ ਕੇ ਹੱਲ ਕਰੋਗੇ, ਕਿਉਂਕਿ ਇਹ ਜਿਹੜੀ ਪਾਲਿਸੀ ਹੁੰਦੀ ਹੈ ਇਹ ਐਫ ਸੀ ਆਈ ਸੈਂਟਰ ਦੇ ਮੁਤਹਿਤ ਹੀ ਹੁੰਦੀ ਟੈਂਡਰ ਕਾਰ ਦੀ।
ਇੱਕ ਆੜ੍ਹਤੀ ਦੇ ਨਾਲ ਲਗਭਗ ਕਿੰਨੇ ਕੁ ਪਰਿਵਾਰ ਜੁੜੇ ਹੁੰਦੇ ਆ?
ਵੇਖੋ ਜੀ, ਸਾਡੇ ਨਾਲ ਪੱਲੇਦਾਰ, ਸਾਡੇ ਜ਼ਿਮੀਂਦਾਰ, ਕਰੀਬ ਕੋਈ ਵੀ ਛੋਟਾ ਜਿਹਾ, ਮੈਂ ਸਭ ਤੋਂ ਛੋਟਾ ਆੜ੍ਹਤੀ ਆਪਣੇ ਕੋਲ, ਮੇਰੇ ਕੋਲ ਦਸ ਗਾਹਕ ਆ, ਦਸ ਪੱਲੇਦਾਰ ਆ, ਤੇ ਜੇ ਅਸੀਂ ਦੋ ਦੋ ਵੋਟਾਂ ਵੀ ਗਿਣੀਏ ਤੇ ਮੇਰੇ ਨਾਲ ਤੀਹ ਤੋਂ ਸੱਠ ਵੋਟਾਂ ਮੈਂ ਲੈ ਕੇ ਚੱਲਦਾ, ਮੇਰੇ ਕੋਲ ਨਹੀਂ ਭੱਜ ਸਕਦੇ, ਕਿਉਂਕਿ ਜਿਹੜਾ ਪੱਲੇਦਾਰ ਆ ਸਾਡੀ ਇੱਕ ਗੱਲ, ਜ਼ਿਮੀਂਦਾਰ ਨਾਲ ਇੱਕ ਗੱਲ, ਸਾਡੇ ਘਰ ਦੇ ਪਰਦੇ ਚੁੱਲ੍ਹੇ ਦੀ ਸਾਡੀ ਸਾਂਝ ਹੁੰਦੀ ਜੀ ਉਹਨਾਂ ਨਾਲ।
ਮਤਲਬ ਤੁਹਾਡੇ ਤੋਂ ਬਾਹਰ ਨਹੀਂ ਇੱਕ ਦੂਜੇ ਦੇ ਤੁਸੀਂ ਕਹਿਣੇ 'ਚ।
ਜੋ ਜੀ ਆੜ੍ਹਤੀਏ ਦੀ ਗੱਦੀ ਤੋਂ ਜ਼ਿਮੀਂਦਾਰ ਤੇ ਪੱਲੇਦਾਰ ਦੀ ਕੰਨ ਦੇ ਵਿੱਚ ਫੂਕ ਵੱਜ ਗਈ, ਉਹ ਉਹਨਾਂ ਦੇ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਆੜ੍ਹਤੀਆ ਖਤਮ ਹੋ ਗਿਆ ਤੇ ਸਾਡਾ ਪੱਲੇਦਾਰ ਬੇਰੁਜ਼ਗਾਰ ਹੋ ਜਾਊਗਾ, ਸਾਡਾ ਜ਼ਿਮੀਂਦਾਰ ਦੀਆਂ ਗਰਜਾਂ ਕੌਣ ਪੂਰੀਆਂ ਕਰੂਗਾ। ਅਸੀਂ ਸਾਨੂੰ ਇਹ ਮਾਣ ਹੈ ਵੀ ਜਿੱਥੇ ਅਸੀਂ ਇਹ ਮਸਲੇ ਦੇ ਉੱਤੇ ਜੇ ਰਾਜਨੀਤੀ ਦੇ ਵਿੱਚ ਕੁਛ ਕੁਛ ਨਾ ਕੁਛ ਅਸੀਂ ਕਰ ਸਕਦੇ ਹਾਂ ਤੇ ਸਾਨੂੰ ਇਹ ਚੀਜ਼ ਦਾ ਮਾਣ ਵੀ ਸਾਡੇ ਕੋਲ ਜ਼ਿਮੀਂਦਾਰ ਤੇ ਪੱਲੇਦਾਰ ਪਾਸੇ ਨਹੀਂ ਜਾ ਸਕਦਾ।
ਕਈ ਜਿਹੜੇ ਆੜ੍ਹਤੀਏ ਪੁਰਾਣੇ ਆ ਜਾਂ ਨਵੇਂ ਵੀ ਹੈਗੇ ਆ, ਉਹਨਾਂ ਕੋਲ ਪੰਜਾਹ ਪੰਜਾਹ ਸੌ ਸੌ ਪਰਿਵਾਰ ਵੀ ਸੁਣਿਆ ਜਾਂਦਾ ਕਿ ਉਹਨਾਂ ਦੇ ਉਹਨਾਂ ਨਾਲ ਸੌ ਸੌ ਪਰਿਵਾਰ ਦੇ ਨਾਲ ਉਹਨਾਂ ਦਾ ਰਾਬਤਾ ਕਾਇਮ ਹੈ। ਤੇ ਇਹ ਸਰਕਾਰ ਸੁਣ ਲਵੇ ਚੰਗੀ ਤਰ੍ਹਾਂ ਕਿ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਜੇ ਕੰਨ 'ਚ ਫੂਕ ਵੱਜ ਗਈ, ਕਿ ਇਹ ਸਰਕਾਰੇ ਸੁਣ ਲਾ ਕਿ ਜੇ ਆੜ੍ਹਤੀਆਂ ਨੇ ਕੰਨ 'ਚ ਫੂਕ ਪੱਲੇਦਾਰਾਂ ਦੇ ਤੇ ਜ਼ਿਮੀਂਦਾਰਾਂ ਦੇ ਮਾਰ ਦਿੱਤੀ ਤੇ ਫਿਰ ਔਖਾ ਹੋ ਜਾਣਾ ਰਾਹ। ਇਸ ਕਰਕੇ ਇਹਦਾ ਹੱਲ ਸਰਕਾਰ ਨੂੰ ਪੁਰਜ਼ੋਰ ਅਪੀਲ ਆ ਕਿ ਇਹ ਲੱਭਿਆ ਜਾਣਾ ਚਾਹੀਦਾ, ਸਥਾਈ ਹੱਲ ਲੱਭਿਆ ਜਾਣਾ ਚਾਹੀਦਾ। ਜ਼ਿਲ੍ਹਾ ਮੈਜਿਸਟਰੇਟ ਨੇ ਆਪਣੇ ਵੱਲੋਂ ਪੂਰਨ ਤੌਰ ਤੇ ਭਰੋਸਾ ਦਵਾਇਆ ਕਿ ਜਿੰਨਾ ਚਿਰ ਮੈਂ ਆ, ਮੈਂ ਇਹ ਡਾਲਾ ਵੀ ਖਤਮ ਕਰਕੇ ਜਾਊਂਗਾ ਤੇ ਅਖੌਤੀ ਟੈਂਡਰਕਾਰ ਵੀ ਜਿਹੜੇ ਆ ਇਹ ਸ਼ੋਸ਼ਣ ਕਰਦੇ ਆ, ਉਹਨਾਂ ਨੂੰ ਵੀ ਖਤਮ ਕਰਕੇ ਜਾਊਂਗਾ। ਤਰਨ ਤਾਰਨ ਤੋਂ ਪੀ ਐਸ ਪਾਸੀ, Punjab Time, ਧੰਨਵਾਦ ਜੀ।